ਇਕੋ ਪਰਿਵਾਰ ਦੇ ਮੈਂਬਰਾਂ ਨੇ ਇੱਕ ਦੂਜੇ 'ਤੇ ਲਗਾਏ ਗੰਭੀਰ ਦੋਸ਼। ਪਹਿਲੀ ਧਿਰ ਨੇ ਕਿਹਾ ਕਿ ਦੂਜੀ ਧਿਰ ਨੇ ਸਾਡੀ ਫਰਮਦਾਨ ਨਾਮ ਗਲਤ ਇਸਤੇਮਾਲ ਕਰਕੇ ਇੱਕ ਬਰੀਜ਼ਾ ਗੱਡੀ ਨੂੰ ਆਪਣੇ ਨਾਮ ਕਰਵਾ ਲਿਆ। ਦੂਜੀ ਧਿਰ ਨੇ ਇਹ ਨਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਬੇਬੁਨਿਆਦ ਦੱਸਿਆ। ਦਰਸਲ ਇਹ ਮਸਲਾ ਨੇ ਹਰ ਸਿੰਘ ਵਾਲਾ ਦਾ ਹੈ ਜਿੱਥੇ ਡੀਪੀ ਆਟੋਮੋਬਾਈਲ ਸ਼ੋਰੂਮ ਦੇ ਮਾਲਕ ਜਗਦੀਸ਼ ਮਿੱਤਲ ਨੇ ਇੱਕ ਚੈਨਲ ਦੇ ਜ਼ਰੀਏ ਦੂਜੀ ਧਿਰ ਪ੍ਰਿੰਸ ਸਿੰਘਲਾ 'ਤੇ ਕਾਰ ਦੇ ਝਾਲੀ ਕਾਗਜ਼ਤ ਬਣਾ ਕੇ ਇੱਕ ਕਾਰ ਨੂੰ ਆਪਣੇ ਨਾਮ ਕਰਵਾਉਣ ਦੇ ਦੋਸ਼ ਲਗਾਏ। ਦੂਜੇ ਪਾਸੇ ਪ੍ਰਿੰਸ ਸਿੰਗਲਾ ਨੇ ਆਪਣਾ ਪੱਖ ਪੇਸ਼ ਕਰਦਿਆਂ ਦੋਸ਼ਾਂ ਨੂੰ ਬੇਬਰਿਆਦ ਦੱਸਿਆ ਫਿਲਹਾਲ ਕੌਣ ਸੱਚਾ ਕੌਣ ਝੂਠਾ ਇਹ ਮਾਮਲੇ ਦੀ ਹਲੇ ਜਾਂਚ ਬਾਕੀ ਹੈ ਸਭ ਤੋਂ ਪਹਿਲਾਂ ਖਬਰਾਂ ਦਾ ਰੋਕ ਕਰ ਲੈਣੇ ਆ ਕਿ ਦੋਵਾਂ ਤਰ੍ਹਾਂ ਦਾ ਇਹ ਮਾਮਲਾ ਕਿਵੇਂ ਪੱਕਿਆ ਅੱਜ ਕੰਸੀ ਅਛਲੇ ਦਿਨ ਇੱਕ ਖਬਰ ਨਸ਼ਰ ਹੋਈ ਹੈ ਜਿਦੇ ਵਿੱਚ ਜਪੀਸ਼ ਕੁਮਾਰ ਨੇ ਜਿਹੜਾ ਤੁਹਾਡੇ ਤੇ ਦੋਸ਼ ਲਗਾਈ ਇਹ ਇੱਕ ਗੱਡੀ ਨੂੰ ਲੈ ਔਰ ਤੁਸੀਂ ਜਿਹੜੀ ਇੱਕ ਦਰਖਾਸਤ ਦਿੱਤੀ ਹੈ ਮਨਯੋਗ ਐਸਐਸਪੀ ਸਾਹਿਬ ਤੇ ਇਨਸਾਫ ਦੀ ਮੰਗ ਰਹੀ ਹੈ ਕੀ ਮੈਟਰ ਹੈ ਜੀ ਸਰ ਇਹ ਗੱਡੀ ਆ ਜੀ ਮੇਰੇ ਕੋਲੇ 2017 ਮਾਡਲ ਬਰੀਜ਼ਾ ਗੱਡੀ ਆ ਜੀ ਇਹ ਜਨਵਰੀ ਮਹੀਨੇ ਚ ਪਰਚੇਜ ਕੀਤੀ ਆ ਦਿੱਲੀ ਤੋਂ ਜੀ ਇਹਨਾਂ ਨੇ ਸੇਲ ਪਰਚੇਜ ਦਾ ਕੰਮ ਕੀਤਾ ਸੀ ਆਪਾਂ ਇੱਥੇ ਸੇਲ ਆਊਟ ਕਰਨ ਵਾਸਤੇ ਗੱਡੀ ਖੜਾਈ ਸੀ ਜੀ ਜਗਦੀਸ਼ ਕੁਮਾਰ ਨੇ ਆਪਾਂ ਗੱਡੀ ਜੀ ਦਿੱਲੀ ਤੋਂ ਲਈ ਆ ਦਿੱਲੀ ਤੋਂ ਐਨਓਸੀ ਮੇਰੇ ਨਾਮ ਤੇ ਕੱਟ ਕੇ ਆਈ ਗਈ ਜੀ ਪ੍ਰਿੰਸ ਸ਼ਿਗਲਾ ਦੇ ਨਾਮ ਤੇ ਜੀ ਐਨਓਸੀ ਕੱਟ ਕੇ ਆਉਣ ਤੋਂ ਬਾਅਦ ਉਹਦੇ ਤੇ ਪੰਜਾਬ ਦਾ ਨੰਬਰ ਜੀ ਮੇਰੇ ਨਾਮ ਤੇ ਮੇਰੇ ਪ੍ਰੂਫ ਤੇ ਐਡਰੈਸ ਤੇ ਲੱਗ ਚੁੱਕਿਆ ਜੀ ਇਹ ਕਹਿ ਰਹੇ ਆ ਵੀ ਇਹਨੇ ਜਾਲੀ ਧਾਰ ਕਰਵਾ ਕੇ ਗੱਡੀ ਨਾਮ ਕਰਾਈ ਹੈ ਜੀ ਜਦੋਂ ਦਿੱਲੀ ਤੋਂ ਗੱਡੀ ਪਰਚੇਜ ਕਰ ਲਈ ਜਿਹੜੇ ਬੰਦੇ ਨੇ ਐਨਓਸੀ ਉਸੇ ਦੇ ਨਾਮ ਤੇ ਕੱਟੀ ਜਾਣੀ ਆ ਜੀ ਉਸੇ ਦੇ ਨਾਮ ਤੇ ਪੰਜਾਬ ਦਾ ਨੰਬਰ ਲਾ ਕੇ ਨਾ ਬਾਗੇਪੁਰਾ ਨੇ ਐਸਡੀਐਮ ਦਾ ਦਫ਼ਤਰ ਤੇ ਨੰਬਰ ਲੱਗੇ ਮੈਂ ਇੱਥੇ ਜਦੋਂ ਇਹਨਾਂ ਨੇ ਮੇਰੇ ਤੇ ਜੀ ਨਿਹਾਲ ਸਿੰਘਲੇ ਤਰਕਾਸ ਦਿੱਤੀ ਵੀ ਇਹਨੇ ਗੱਡੀ ਨਾਮ ਕਰਾ ਲਈ ਧੋਖੇ ਤੜੀ ਨਾਲ ਜੀ ਮੇਰੇ ਕੋਲੇ ਨਿਹਾਲ ਸਿੰਘਲ ਤੋਂ ਸੰਦੀਪ ਕੁਮਾਰ ਮੇਰੇ ਥਾਣੇ ਚੁੱਕੇ ਗਏ ਜੀ ਮੇਰੀ ਮਾਂ ਪਿਓ ਨੂੰ ਮੇਰੇ ਪੁੱਛ ਦatsch ਕੀਤੀ ਇਹਨਾਂ ਨੇ ਤੇ ਉੱਥੇ ਉਹਨਾਂ ਨੂੰ ਡਰਾਇਆ ਗਿਆ ਵੀ ਇਹਦੇ ਤੇ 420 ਦਾ ਪਰਚਾ ਧੋਖਾਧੜੀ ਕੀਤੀ ਹੈ ਇਹਨੇ ਵੀ ਗੱਡੀ ਨਾ ਕਰਾਈ ਹੈ ਤੇ ਮੈਂ ਉੱਥੇ ਵੀ ਸੰਦੀਪ ਨਾਲ ਫੋਨ ਤੇ ਡਿਸਕਸ ਕਰਕੇ ਤੇ ਮੈਂ ਉਹਨੂੰ ਬਿਆਨ ਦਿੱਤਾ ਆਪਦਾ ਮੈਂ ਕਿਹਾ ਵੀ ਧੋਖੇ ਨਾਲ ਗੱਡੀ ਨਾਮ ਕਿਵੇਂ ਹੋ ਜੂਗੀ ਦੱਸੋ ਮੈਨੂੰ ਜਦੋਂ ਐਨ.ਸੀ ਮੇਰੇ ਨਾਮ ਤੇ ਕੱਟ ਕੇ ਆ ਚੁੱਕੀ ਆ ਚਲੋ ਉੱਥੇ ਆਪਣੀ ਕੋਈ ਸੁਣਵਾਈ ਨਹੀਂ ਹੋਈ ਜੀ ਮੈਂ ਜੀ ਮੋਗੇ ਐਸ.ਐਸ.ਪੀ ਸਾਹਿਬ ਦੇ ਤਰਕਾਸ ਦਿੱਤੀ ਉਹਨਾਂ ਨੇ ਡਿਪਟੀ ਸਾਹਿਬ ਦੇ ਭੇਜ ਦਿੱਤੇ ਤਰਕਾਸ ਜੀ ਬਦਨੀ ਆ ਗਈ ਜੀ ਬਦਨੀ ਤਰਕਾਸ ਪੂਰੇ 11 ਦਿਨ ਪਈ ਰਹੀ ਹੈ ਜੀ ਕੋਈ ਸੁ ਐਂਟੀ ਪਾਰਟੀ ਨੂੰ ਉੱਥੇ ਨਹੀਂ ਬੁਲਾਇਆ ਗਿਆ ਜਗਦੀਸ਼ ਕੁਮਾਰ ਨੂੰ ਜੀ ਉਹਨਾਂ ਨੇ ਮੈਨੂੰ ਜਦੋਂ ਦੁਬਾਰਾ ਉੱਥੇ ਜਾ ਕੇ ਮੈਂ ਪੁੱਛ ਪੜਤਾਲ ਕੀਤੀ ਵੀ ਮੇਰੀ ਤਰਖਾਸਦਾ ਕੀ ਬਣਿਆ ਜੀ ਉਹਨਾਂ ਨੇ ਮੈਨੂੰ ਕਿਹਾ ਜੀ ਕੁਝ ਨਹੀਂ ਹੋਇਆ ਜੀ ਤੇ ਉੱਥੇ ਉਹਨਾਂ ਨੇ ਮੇਰੇ ਬਿਆਨ ਲੈ ਲਈ ਦੀ ਹੈ ਆਪ ਦਾ ਕੋਰਟ ਰਾਹੀਂ ਨਿਪਟਣਾ ਚਾਹੁੰਦੇ ਆ ਜੀ ਉਹਨਾਂ ਨੇ ਮੇਰੀ ਤਰਖਾਸ ਉੱਥੋਂ ਵਾਪਸ ਭੇਜਤੀ ਜੀ 11 ਦਿਨ ਬਾਅਦ ਉਸ ਤੋਂ ਬਾਅਦ ਜਗਦੀਸ਼ ਕੁਮਾਰ ਨੇ ਉੱਥੇ ਡੀਐਸਪੀ ਤਰਖਾਸ ਦੇਤੀ ਜੀ ਉਹਨਾਂ ਨੇ ਮੈਨੂੰ ਬੁਲਾਇਆ ਜੀ ਉਹ ਮੈਨੂੰ ਕਹਿੰਦੇ ਵੀ ਕੀ ਮੈਟਰ ਆ ਮੈਂ ਕਿਹਾ ਜੀ ਆਹ ਮੈਟਰ ਆ ਤੇ ਮੈਂ ਕਿਹਾ ਮੈਂ ਤਾਂ ਜੀ ਕੋਰਟ ਰਾਹੀਂ ਤੇ ਅਲੀਗੇਸ਼ਨ ਲੱਗਣ ਤੋਂ ਬਾਅਦ ਜੀ ਇਹਨਾਂ ਨੇ ਨਿਊਜ਼ ਕਰਵਾਈ ਆ ਜੀ ਨਿਊਜ਼ ਦੇ ਵਿੱਚ ਸਾਰਾ ਕੁਝ ਮੇਰੇ ਉਲਟ ਕੀਤਾ ਜੀ ਵੀ ਧੋਖਾ ਧੜੀ ਨਾਲ ਭੂਆ ਦੇ ਪੋਤੇ ਨੇ ਗੱਡੀ ਨਾਂ ਕਰਾ ਲਈ ਭੂਆ ਦੇ ਪੋਤੇ ਨੇ ਧੋਖੇ ਧੜੀ ਨਾਲ ਗੱਡੀ ਨਾਮ ਕਿਵੇਂ ਕਰਾਈ ਮੈਨੂੰ ਪ੍ਰੂਫ ਕਰਨ ਜੀ ਤਾਂ ਮੈਂ ਹੱਕਦਾਰਾਂ ਦੇ ਦਿੰਦਾ ਜੀ ਤੇ ਨਹੀਂ ਉਹ ਜਿਹੜੀ ਬੰਦੀ ਕਰ ਰਹੀ ਉਹ ਇਹਨਾਂ ਤੇ ਹੋਣੀ ਚਾਹੀਦੀ ਆ ਜੀ ਜਲਦੀ ਸਾਡੇ ਕੀ ਲੱਗਦੇ ਜਗਦੀਸ਼ ਮੇਰੇ ਜੀ ਡੈਡੀ ਦੇ ਮਾਮਾ ਜੀ ਦੇ ਬੇਟੇ ਆ ਜੀ ਫਿਰ ਤੁਸੀਂ ਕੀ ਮੰਗ ਕਰ ਆਪਾਂ ਮੰਗ ਕਰਦਾ ਇਨਸਾਫ ਦੀ ਜੀ ਜਿਹੜੀ ਮੇਰੀ ਗੱਡੀ ਆ ਜੀ ਉਹ ਮੈਨੂੰ ਮਿਲ ਜੇ ਜੀ ਰਿਕਵਰੀ ਮੇਰੇ ਕੋਲੇ ਹੋ ਜੇ ਜੀ ਗੱਡੀ ਦੀ ਕੋਰ ਰਾਈਂ ਦੇ ਦੇਣ ਜੀ ਪੁਲਿਸ ਰਾਈਂ ਦੇ ਦੇਣ ਜੀ ਗੱਡੀ ਮੇਰੇ ਕੋਲ ਕਬਜ਼ੇ ਚ ਆ ਜੇ ਜੀ ਤੇ ਜੇ ਇਹ ਮੇਰੇ ਤੇ ਇਹਨਾਂ ਨੇ ਐਲੀਗੇਸ਼ਨ ਲਾਇਆ ਜੀ ਉਹਨਾਂ ਦੀ ਇਹ ਆਪ ਦੀ ਸਜ਼ਾ ਆ ਜਾਂ ਗਲਤੀ ਜੋ ਵੀ ਇਹ ਮੰਨਦੇ ਹੱਕਦਾਰ ਹੋਣ ਜੀ ਜਿਹੜੇ ਕਾਰਪੋਜ਼ਰ ਕਿਸ ਨਾਮ ਤੇ ਚਲਾਈ ਦੇ ਹੈ ਹਾਂ ਜੀ ਜਿਹੜਾ ਕਾਰਪੋਜ਼ਰ ਤੁਸੀਂ ਕਿਹਾ ਇਹ ਡੀਪੀ ਆਟੋਮੋਬਾਈਲ ਨਿਹਾਲ ਸਿੰਘ ਵਾਲਾ ਦੇ ਨਾਮ ਤੇ ਬਰਨਾਲਾ ਰੋਡ ਤੇ ਆ ਜੀ ਜੋ ਕਿ ਟੀਨਾ ਰਾਣੀ ਦੇ ਨਾਮ ਤੇ 나ਗੀ ਜਗਦੀਸ਼ ਮਿੱਤਲ ਦੇ ਨਾਮ ਤੇ ਮੈਂ ਤੁਹਾਨੂੰ ਹੋਰ ਵੀ ਗੱਲ ਦੱਸ ਦੋਣੀ ਚਾਹੁੰਦਾ ਜੀ ਇਸ ਏਜੰਸੀ ਦੇ ਵਿੱਚ ਚਾਸੀਆਂ ਕੱਟ ਕੇ ਪੰਜ ਕੀਤੀਆਂ ਜਾਂਦੀਆਂ ਜਿਹੜੇ ਮੈਂ ਤੁਹਾਨੂੰ ਵਿੱਧ ਪ੍ਰੂਫ ਦੇ ਸਕਦਾ ਇਹ ਮੈਂ 1 ਸੈਕਿੰਡ ਆਲੋ ਮੈਂ ਤੁਹਾਨੂੰ ਪ੍ਰੂਫ ਦਿਨਾ ਵੀ ਜਿਹੜੇ ਇੱਥੇ ਕੁਵਾਰ ਚ ਗੱਡੀਆਂ ਲੈ ਕੇ ਉਹਦੇ ਤੇ ਚਾਸੀਆਂ ਵੱਢ ਕੇ ਪੰਜ ਕਰਦੇ ਆ ਦੁਬਾਰਾ ਨਵੇਂ ਸਿਰੇ ਤੋਂ ਜੀ ਆਲੋ ਜੀ ਆ ਪ੍ਰੂਫ ਆ ਤੁਸੀਂ ਸਾਰੇ ਜਣੇ ਦੇਖ ਸਕਦੇ ਹੋ ਇਹਨਾਂ ਨੇ ਸਲੈਰੀਓ ਗੱਡੀ ਜੀ ਉਹਦੇ ਤੇ ਪੀਵੀ08 ਦੀ ਪਲੇਟ ਲਾ ਕੇ ਵੀ ਗੱਡੀ ਰੋਡ ਤੇ ਚਲਾਈ ਆ ਤੇ ਆ ਉਹਦੀ ਚਾਸੀ ਵੱਢ ਕੇ ਜੀ ਮੇਰੇ ਕੋਲੇ ਪਈ ਆ ਚਾਸੀ ਦੀ ਇਹ ਸਲੈਰੀ ਉਹ ਗੱਡੀ ਨੇ ਖਾਉਂਦੀ ਸੀ ਇਹ ਗੱਡੀ ਜੀ ਕੁਆੜ ਤੋਂ ਲਈ ਸੀ ਜੀ ਇਹਨਾਂ ਨੇ ਮਾਨਸਾ ਤੋਂ ਜੀ ਹਾਂ ਉਥੋਂ ਕੁਆੜ ਤੋਂ ਲਿਆਂਦੀ ਸੀ 1,65,000 ਰੁਪਏ ਦੀ ਜੀ ਹਾਂ ਜੀ ਉਹ ਗੱਡੀ ਦੀ ਚਾਸੀ ਵੱਢੀ ਵੀ ਆ ਜੀ ਤੇ ਇਹ ਗੱਡੀ ਰੋਡ ਤੇ ਨਹੀਂ ਚਲਾ ਸਕਦੀ ਉਹ ਗੱਡੀ ਪੰਚਕੁਲਾ ਪੁਲਿਸ ਵੱਲੋਂ ਨਲਾਮੀ ਤੇ ਆਈ ਵੀ ਆ ਜੀ ਇਹ ਰੋਡ ਤੇ ਗੱਡੀ ਚਲਾ ਨਹੀਂ ਸਕਦੇ ਇਹ ਗੱਡੀ ਰੋਡ ਤੇ ਚਲਾਈ ਇਹਨਾਂ ਨੇ ਪੀਵੀ08 ਦੀ ਚਾਸੀਆਂ ਵੱਢ ਕੇ ਮੇਰੇ ਕੋਲੇ ਫੋਟੋਆਂ ਪਈਆਂ ਜੀ ਪੰਜ ਕੀਤੀਆਂ ਵੀ ਉਹਨਾਂ ਨੇ ਤੁਹਾਡੇ ਤੇ ਵੀ ਜਾਣ ਲੈ ਕਹਿੰਦੇ ਵੀ ਜਿਹੜਾ ਹੈਗਾ ਕਤਸਲੇ ਆਧਾਰ ਤੇ ਸੀ ਇਹਨਾਂ ਨੂੰ ਜੋਬ ਤੇ ਰੱਖਿਆ ਸੀਗਾ ਵੀ ਸਾਰਾ ਮਾਲਕਾ ਜਿਹੜਾ ਇਹਨੂੰ ਬਣਾਇਆ ਸੀਗਾ ਪਰ ਇਹਨੇ ਜਾਣ ਪੁੱਛ ਕੇ ਧੋਖੇ ਤੋਰੀ ਕੀਤੀ ਸੀ। ਫਿਰ ਜੀ ਤੁਸੀਂ ਮੈਨੂੰ ਦੱਸੋ ਜੀ ਮੈਂ ਧੋਖਾ ਹੀ ਕਰਨਾ ਹੁੰਦਾ ਤਾਂ ਏਜੰਸੀ ਤੋਂ 40 ਗੱਡੀਆਂ ਜੀ। ਜੀ। 40 ਗੱਡੀਆਂ ਪਰਚੇਜ਼ ਕੀਤੀ ਜਿਹੜੀਆਂ ਉਹਨਾਂ ਨੇ ਡਿਸਪਲੇ ਤੇ ਲਾਈਆਂ ਵੀ ਆ। ਫਿਰ ਮੈਂ ਇੱਕ ਗੱਡੀ ਦਾ ਤੋਂ ਨਾਕ ਕਰਾਈਆ। ਫਿਰ ਤਾਂ ਮੈਂ 40 ਗੱਡੀਆਂ ਵੀ ਨਾਕ ਕਰਾ ਸਕਦਾ ਸੀ। ਜਦੋਂ ਕੰਮ ਹੀ ਮੈਂ ਸੰਭਾਲਦਾ ਸੀ। ਫਿਰ ਤਾਂ ਮੈਂ ਜੀ ਜੀ ਜੀ। ਇੱਕ ਗੱਡੀ ਮੈਂ ਨਾਮ ਕਰਾ ਲਈ। ਉਹ ਤਾਂ ਮੈਂ ਧੋਖਾ ਤੜੀ ਕਰ ਲਈ। ਜੇ ਮੈਂ 40 ਨਾਕ ਕਰਾ ਲਾਂ ਤਾਂ ਫਿਰ ਕੀ ਕਰਦੇ ਜੀ? ਇਹ ਤਾਂ ਐਲੀਗੇਸ਼ਨ ਲਾਉਣ ਵਾਲਾ ਜੀ ਉਹ ਤਾਂ ਕੋਈ ਵੀ ਲਾ ਸਕਦਾ ਹੁਣ ਮੰਨ ਲਓ ਕਿ 40 ਦੇ ਵਿੱਚੋਂ ਇੱਕ ਗੱਡੀ ਆਪ ਦੀ ਪਰਚੇਜ਼ ਕੀਤੀ ਤੇ ਮੇਰੇ ਇੱਕ ਗੱਡੀ ਦਾ ਨਾਮ ਆਣਾ ਜੀ ਤੇ ਮੈਂ ਸੱਚ ਤੇ ਖੜਾ ਮੈਂ 40 ਨਹੀਂ ਨਾ ਕਰਾਈਆਂ ਜਿਹੜਾ ਤੁਸੀਂ ਇੱਕ ਐਲੀਗੇਸ਼ਨ ਲਾ ਰਹੇ ਹੋ ਬੜਾ ਗੰਭੀਰ ਐਲੀਗੇਸ਼ਨ ਆ ਜਿਹੜਾ ਤੁਸੀਂ ਕਿਹਾ ਕਿ ਉਹ ਚਾਸੀਆਂ ਵਾੜ ਕੇ ਪੰਜ ਕੀਤੀ ਜਾਂਦੀ ਹੈ ਤੇ ਇਹ ਕਿਸੇ ਤੁਹਾਡੇ ਕੋਲੇ ਕੋਈ ਇਸ ਸੰਬੰਧੀ ਕੋਈ ਸਬੂਤ ਹੈਗਾ ਕਿ ਮੇਰੇ ਕੋਲੇ ਚਾਸੀ ਦੀ ਫੋਟੋ ਪਈ ਹੈ ਜੀ ਗੱਡੀ ਦੀ ਸਲੇਰੀਓ ਗੱਡੀ ਤੁਸੀਂ ਮੀਡੀਆ ਤੇ ਇਹਨਾਂ ਤੋਂ ਜਾ ਕੇ ਬਿਆਨ ਲੈ ਲਓ ਸਲੇਰੀਓ ਗੱਡੀ ਕਿੱਥੇ ਆ? ਅਬਲੀ ਦਾ ਸੋਨੂ ਇਹਨਾਂ ਨੇ ਗੱਡੀ ਨਹੀਂ ਦਿਖਾਉਣੀ ਕਿੱਥੇ ਆ ਜੀ? ਜੇ ਤੁਸੀਂ ਗੱਡੀ ਦੇਖੋਗੇ ਤਾਂ ਤੁਸੀਂ ਗੱਡੀ ਦਾ ਫੌਰਨ ਚੱਕ ਕੇ ਦੇਖ ਲਿਓ ਜੀ। ਉਹਦੀ ਚਾਸੀ ਵੱਡੀ ਵੀ ਹੋਊਗੀ ਜੀ। ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਉੱਥੇ ਜਿਹੜਾ 2 ਨੰਬਰ ਦਾ ਕਰ ਦੋ ਨੰਬਰ ਤਾਂ ਦਾ ਹੋਰ ਹੈ ਜੀ। ਮੈਂ ਪ੍ਰੂਫ ਕਰੂੰਗਾ ਜੀ। ਇਹਨਾਂ ਨੇ ਜੀ ਆਪਦੀ ਇੱਕ ਫੇਸਬੁੱਕ ਤੇ ਵੀਡੀਓ ਪਾਈ ਵੀ ਆ। ਛੌਂਕੀ ਸਰਦਾਰ ਪੇਜ ਵੱਲੋਂ ਪਈ ਵੀ ਆ, ਜੱਸੇ ਵੱਲੋਂ ਪਈ ਵੀ ਆ ਵੀ ਸਾਡੀ ਏਜੰਸੀ ਦੇ ਵਿੱਚ ਸਾਰਾ ਕੰਮ ਜਿੰਨੂੰ ਕੀਤਾ ਜਾਂਦਾ ਜੀ। ਮੈਂ ਪ੍ਰੂਫ ਕਰ ਦੂੰਗਾ ਜੀ ਉੱਥੇ। ਮੇਰੇ ਕੋਲੇ ਵੀਡੀਓ ਪਈਆਂ ਗੱਡੀ ਦੀਆਂ ਜੀ। ਜਿਹੜੀਆਂ ਗੱਡੀਆਂ ਦਿੱਲੀ ਤੋਂ ਆ ਕੇ ਸਾਰੀਆਂ ਰੀਪੇਂਟ ਹੁੰਦੀਆਂ ਨੇ ਰੀਪੇਂਟ ਕਰਕੇ ਵੇਚਦੀ ਸੀਗੇ ਜੀ ਤੁਸੀਂ ਵੀਡੀਓ ਨੂੰ ਇਹ ਦੇ ਸਕਦੇ ਹੋ ਵੀਡੀਓ ਹਾਂ ਮੈਂ ਹੁਣੇ ਪ੍ਰੂਫ ਕਰ ਦੋਦਾ ਜੀ ਜੀ ਦੂਜਾ ਉਹਨਾਂ ਨੇ ਇਹ ਵੀ ਅਪਲੀਕੇਸ਼ਨ ਆਇਆ ਕਿ ਜਿਹੜੀ ਡੀਜ਼ਰਾਂ ਦਾ ਕਲੇਮੈਂਟ ਆ ਉਹ ਵੀ ਤੁਸੀਂ ਖਾ ਗਏ ਹੁੰਦੇ ਆਪਾਂ ਕਹਿੰਦੇ ਨਾ ਖਾਲੀ ਜੀ ਦੱਸੋ ਮੈਨੂੰ ਪ੍ਰੂਫ ਕਰਨ ਜੀ ਆਪ ਨੂੰ ਪ੍ਰੂਫ ਕਰਦਣ ਵੀ ਆਹ ਬੰਦੇ ਤੋਂ ਪੈਸੇ ਲਏ ਆ ਆਪਾਂ ਦੇਂਦਾਰਾਂ ਜੀ ਕੋਈ ਪ੍ਰੂਫ ਤਾਂ ਹੋ ਨਹੀਂ ਰਿਹਾ ਨਾ ਜੀ ਕੁਝ ਤੁਸੀਂ ਦੇਖੋ ਜੀ ਜੇ ਮੰਨ ਲਓ ਪੁਲਿਸ ਕੋਲੇ 4 ਤਰੀਕ ਦੀ ਐਪਲੀਕੇਸ਼ਨ ਦਿੱਤੀ ਵੈ ਇਹਨਾਂ ਨੇ ਜੀ ਜੇ ਮੇਰੇ ਵੱਲ ਤੋਂ ਕੋਈ ਪ੍ਰੂਫ ਹੁੰਦਾ ਤਾਂ ਪਲੀਜ਼ ਮੇਰੇ ਤੋਂ ਪਰਚਾ ਉਧੇ ਹੀ ਕਰ ਦਿੰਦੇ ਜੀ ਅੱਜ 25 ਦਿਨ ਹੋ ਗਏ ਜੀ ਇਸ ਗੱਲ ਨੂੰ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਹੈ ਜੀ ਮੈਂ ਕੋਰਟ ਰਾਹੀਂ ਆਪਦੀ ਐਂਟੀਸਿਪਟਰੀ ਬੇਲ ਕਰਾਈ ਆ 4 ਤਰੀਕ ਨੂੰ ਉੱਥੇ ਸੰਦੀਪ ਕੁਵਾਰ ਨੇ ਪ੍ਰਵਾਨੇ ਰਾਹੀਂ ਪੇਸ਼ ਕੀਤਾ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੇ ਹੁਣ 25 ਦਿਨਾਂ ਦੇ ਵਿੱਚ ਕੋਈ ਇਨਵੈਸਟੀਗੇਸ਼ਨ ਨਹੀਂ ਹੋਈ ਜੀ ਇਨਵੈਸਟੀਗੇਸ਼ਨ ਹੋਣ ਤੇ ਪਰਚਾ ਤਾਂ ਮੇਰੇ ਤੋਂ ਉਧੇ ਤਾਂ ਕਰ ਦਿੰਦੇ ਜੇ ਮੈਂ 400 ਵੀ ਕੀਤੀ ਹੁੰਦੀ ਤਾਂ ਮੇਰੇ ਤੋਂ ਪਰਚਾ ਦੇ ਦਿੰਦੇ ਜੀ ਕੋਈ ਪ੍ਰੂਫ ਤਾਂ ਸੋਲਿਡ ਮਿਲ ਨਹੀਂ ਰਿਹਾ ਨਾ ਜੀ ਪ੍ਰਿੰਸ ਦੇ ਖਿਲਾਫ ਇੱਕ ਅਫਵਾਹਾਂ ਉਹ ਬੋਲਦਾ ਉਹ ਬੋਲਦਾ ਜੀ ਉਹ ਤਾਂ ਜਿੰਨੀ ਮਰਜ਼ੀ ਗੱਲਾਂ ਬਣਾ ਲਓ ਜੀ ਕੋਈ ਇਨਸਾਫ ਨਹੀਂ ਮਿਲਦਾ ਇਸ ਮਾਮਲੇ ਵਿੱਚ ਤਰਫ ਤੁਸ ਤੁਹਾਡਾ ਅਗਲਾ ਸਟੈਪ ਕੀ ਹੈ ਮੈਂ ਤਾਂ ਜੀ ਕੋਰਟ ਰਾਈ ਜਾਊਂਗਾ ਜੀ ਮੈਂ ਤਾਂ ਕੋਰਟ ਰਾਈ ਆਉਂਦੀ ਗੱਡੀ ਰਿਕਵਰ ਕਰਨੀ ਚਾਹੁੰਦਾ ਜੀ ਤੁਸੀਂ ਕੋਰਟ ਦੇ ਵਿੱਚ ਤੁਸੀਂ ਗਿਆ ਜਾਊਂਗਾ ਕਿ ਤੁਸੀਂ ਜਿਹੜਾ ਇਹ ਮਾਮਲਾ ਹੈ ਜਿਹੜਾ ਤੁਸੀਂ ਬਲੈਕਮੀ ਦੋ ਨੰਬਰ ਦਾ ਕੰਮ ਹੁੰਦਾ ਹੈ ਜਾਂ ਜੈਸੀਆਂ ਵਾਂਗ ਇਹ ਵੀ ਮਾਮਲਾ ਤੁਸੀਂ ਲੈ ਕੇ ਜਾਓ ਮੈਂ ਸਾਰਾ ਜੀ A ਤੋਂ Z ਮੇਰੇ ਕੋਲ ਪ੍ਰੋਪਰ ਫਾਈਲ ਰੈਡੀ ਹੈ ਜੀ ਜੀ ਇਹ ਕੋਰਟ ਮੇਰਾ ਕਿ ਸਿਵਲ ਕੋਰਟ ਚ ਕੇਸ ਲੱਗਣਾ ਜੀ ਨਿਹਾਲ ਸਿੰਘਲੇ ਵੀਰਵਾਰ ਨੂੰ ਕੇਸ ਫਾਈਲ ਹੋ ਜਾਊਗਾ ਜੀ ਮੈਂ ਜਿੰਨੇ ਸੌਲਡ ਪ੍ਰੂਫ ਮੇਰੇ ਕੋਲੇ ਹੈਗੇ ਆ ਜੀ ਮੈਂ ਸਾਰੇ ਨਾਲ ਲਾਉਗਾ ਜੀ ਤੁਹਾਡੇ ਨਾਂ ਦੀ ਜਿਹੜੀ ਕਨਫਿਊਜ਼ਨ ਹੈ ਪ੍ਰਿੰਸ ਸਾਹਿਬ ਦੀ ਕੋਈ ਮੈਡੀਕਲ ਵਾਲਾ ਉਹ ਕਹਿੰਦੇ ਵੀ ਜਿਹੜੀ ਗੱਡੀ ਆ ਉਹ ਦਿੱਤੀ ਸੀ ਉਹਦੇ ਨਾਂ ਤੇ ਜਾ ਕੇ ਤੁਸੀਂ ਬਰਾ ਕੇ ਕਾਗਜ਼ ਤੇ ਆਪਣੇ ਨਾਂ ਕਰੇ ਪਹਿਲੀ ਗੱਲ ਹੈ ਜੀ ਜਿਹੜਾ ਪ੍ਰਿੰਸ ਮੈਡੀਕਲ ਵਾਲਾ ਉਹਦਾ ਨਾਮ ਜਸਪ੍ਰੀਤ ਸਿੰਘ ਲਾਜੀ ਆਪਦਾ ਗਾਓ ਦੇ ਚਾਚੇ ਦੇ ਮੁੰਡੇ ਦਾ ਨਾਮ ਪ੍ਰਿੰਸ ਸਿੰਘ ਲਾਜੀ ਜੀ ਜਦੋਂ ਵੀਰੇ ਦਿੱਲੀ ਤੋਂ ਗੱਡੀ ਆਪਾਂ ਇਹਨੂੰ ਸੀ ਕਟਾਲੀ ਆ ਦੇਖੋ ਦਿੱਲੀ ਤੋਂ ਗੱਡੀ ਮੇਰੇ ਨਾਮ ਤੇ ਕੱਟ ਕੇ ਆਈ ਨਾ ਪ੍ਰਿੰਸ ਸਿੰਘਲਾ ਦੇ ਨਾਮ ਤੇ ਆਪਾਂ ਦਿੱਲੀ ਤੋਂ ਆਧਾਰ ਕਾਰਡ ਕਢਵਾ ਲਿਆ ਜਿਸ ਉਹ ਇਹਨਾਂ ਨੇ ਆਪਾਂ ਨੂੰ ਕਲੀਅਰਿਫਾਈ ਕਰਨਾ ਜੀ ਦਿੱਲੀ ਜਾਣ ਜੀ ਦਿੱਲੀ ਤੋਂ ਆਧਾਰ ਕਾਰਡ ਪੰਚਕਰਾਲਨ ਜੀ ਪਤਾ ਲੱਗ ਜੂ ਆਧਾਰ ਕਾਰਡ ਕਿਹਦਾ ਲੱਗਿਆ ਹੋਇਆ ਜੀ ਮੈਂ ਕਹਾਂ ਜਿਸ ਤਰੀਕੇ ਨਾਲ ਇਹ ਕਹਿ ਰਹੇ ਆ ਜੀ ਪ੍ਰਿੰਸ ਮੈਡੀਕਲ ਦੀ ਗੱਡੀ ਸੀ ਜਿਹੜੀ ਚੱਲੀ ਇਹਦਾ ਮਤਲਬ ਤਾਂ ਇਹ ਬਿਆਨ ਜਿਹੜਾ ਦੇ ਰਹੇ ਆ ਤੇ ਇਹਦਾ ਐਸ ਡੀ ਐਮ ਬੱਗਾਪੁਰਾਣਾ ਦੀ ਜ਼ਿੰਮੇਵਾਰ ਹੈ ਜੀ ਐਸ ਡੀ ਐਮ ਬੱਗਾਪੁਰਾਣਾ ਬੈਠਾ ਹੋਰ ਸ਼ਿਟਾ ਜਿਹਾ ਐਸ ਡੀ ਐਮ ਬੈਠਾ ਜੀ ਉਹ ਜਾਲੀ ਗੱਡੀਆਂ ਨਾਮ ਕਰੀ ਜਾਂਦੇ ਇਹਨਾਂ ਦੇ ਮੁਤਾਬਕ ਉਹ ਅਫਸਰ ਨੂੰ ਪੜੇ ਲੇ ਕੇ ਸੁਝਵਣਾ ਅਫਸਰ ਆ ਜੀ ਜਿਹੜੀ ਚੀਜ਼ ਉਹਨਾਂ ਨੂੰ ਦਿਖਦੀ ਆ ਤਾਂ ਉਹ ਵੀ ਕਰ ਇਹਦਾ ਮਤਲਬ ਤਾਂ ਇਹ ਉਹਨਾਂ ਤੇ ਵੀ ਅਲੀਕੇਸ਼ਨ ਲਾਦਣਗੇ ਜੀ ਕੱਲ ਨੂੰ ਮੇਰੀ ਦਾਦੀ ਜੀ ਪੈਰਾਲਾਈਸਿਸ ਦਾ ਅਟੈਕ ਆਇਆ ਵਾ ਜੀ 15 ਦਿਨ ਇੱਥੇ ਰਹਿ ਜਾ ਦਾਖਲ ਜੀ ਉਹ ਮੈਡੀ ਸਿਟੀ ਹਸਪੀਟਲ ਦੇ ਵਿੱਚ ਬਿਲਕੁਲ ਮਰ ਕੇ ਬਚਿਆ ਜੀ ਉਹ ਘਰੇ ਵੀ ਮੰਜੇ ਤੇ ਪਈ ਹੈ ਜੀ ਮੇਰੇ ਮਦਰ ਆ ਜੀ ਉਹ ਹਾਰਟ ਦੇ ਪੇਸ਼ੈਂਟ ਆ ਜੀ ਦੋਨੇ ਨਾਲਾ ਬਲੌਕ ਆ ਜੀ ਉਹਨਾਂ ਦੀ ਇਹ ਉਹਨਾਂ ਨੂੰ ਜਾ ਕੇ ਜੀ ਘਰੇ ਪੁਲਿਸ ਦੇ ਅੰਡਰ ਚ ਮੰਨ ਲਓ ਕਦੇ ਕੋਈ ਜਾਂਦਾ ਕਦੇ ਕੋਈ ਜਾਂਦਾ ਜੀ ਮੇਰੇ ਮਾਪਿਆਂ ਨੂੰ ਪੁੱਟਾ ਸਿੱਧਾ ਬੋਲ ਕੇ ਟੌਰਚਰ ਕਰਦੇ ਆ ਪ੍ਰੈਸ਼ਰਾਈਜ਼ ਕਰਦੇ ਆ ਲੋਕਾਂ ਤੋਂ ਪ੍ਰੈਸ਼ਰਾਈਜ਼ ਕਰਾਉਂਦੇ ਆ ਜੀ ਵੀ ਹਾਂ ਇਹਨਾਂ ਨੂੰ ਕਹੋ ਰਾਜinama ਕਰੇ ਸਾਡੇ ਨਾਲ ਆਧਾਰ ਕਰ ਦਵੇ ਆਪਦਾ ਸਹਾਈਨ ਕਰਕੇ ਦਵੇ ਕੱਲ ਨੂੰ ਮੇਰੀ ਮਦਰ ਨੂੰ ਮੇਰੇ ਦਾਦੀ ਮਾਂ ਨੂੰ ਜਾਂ ਮੈਨੂੰ ਜਾਂ ਮੇਰੇ ਪਰਿਵਾਰ ਚ ਕਿਸੇ ਵੀ ਬੰਦੇ ਨੂੰ ਕੋਈ ਵੀ ਗੱਲਬਾਤ ਹੁੰਦੀ ਹੈ ਜੀ ਉਹਦਾ ਜ਼ਿੰਮੇਵਾਰਾ ਸਿਰਫ ਜਗਦੀਸ਼ ਹੋਊਗਾ ਜੀ ਜਗਦੀਸ਼ ਮਿੱਤਲ son of ਧਰਮਪਾਲ ਮਿੱਤਲ ਜੀ ਹਾਂ ਜੀ ਭਜੀ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਜਗਦੀਸ਼ ਕੁਮਾਰ ਦੀਸ਼ਾ ਜੀ ਜਗਦੀਸ਼ ਕੁਮਾਰ ਜੀ ਪ੍ਰਿੰਸ ਨੂੰ ਜਾਣਦੇ ਹੋ ਤੁਸੀਂ ਪ੍ਰਿੰਸ ਸਿੰਘਲਾ ਹਾਂ ਪ੍ਰਿੰਸ ਸਿੰਘਲਾ ਸਾਡੇ ਭੂਆ ਦਾ ਪੋਤਾ ਜੀ ਉਹਨਾਂ ਨੇ ਜਿਹੜੇ ਦੋਸ਼ ਲਾਏ ਐ ਉਹਨਾਂ ਨੇ ਕਹਿ ਕੇ ਉਹਨਾਂ ਨੇ ਇੱਕ ਰਖਾਸ ਦਿੱਤੀ ਐ ਮਾਣੀ ਹੋ ਗਿਆ ਸਤਿ ਸਾਹਿਬ ਨੇ ਉਹਨਾਂ ਦਾ ਕਹਿਣਾ ਕਿ ਇੱਕ ਬਰੀਜ਼ਾ ਗੱਡੀ ਉਹ ਕਹਿੰਦੇ ਕਿ ਮੈਂ ਵੇਚਣ ਨੂੰ ਜਫੀਸ਼ ਨੂੰ ਦਿੱਤੀ ਸੀ ਔਰ ਉਹ ਗੱਡੀ ਉਹ ਕਹਿੰਦੇ ਕਿ ਮੇਰੀ ਗੱਡੀ ਉਹਨਾਂ ਨੇ ਨਾ ਮੈਨੂੰ ਪੈਸੇ ਦਿੱਤੇ ਤੇ ਨਾ ਉਹ ਗੱਡੀ ਵਾਪਸ ਕੀਤੀ ਐ ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਇੱਕ ਉਹਨਾਂ ਨੇ ਐਨਓਸੀ ਤੇ ਆਰਸੀ ਦਿਖਾਈ ਆ ਉਹ ਗੱਡੀ ਦੀ ਉਹ ਕਹਿੰਨੇ ਕਿ ਮੇਰੇ ਨਾਲ ਤੇ ਐਨਓਸੀ ਬਣੀਆਂ ਵੱਡਾ ਕੀ ਮਰ ਗਿਆ ਬਈ ਪ੍ਰਿੰਸ ਸਿੰਘ ਜੀ ਜਦੋਂ ਜਦੋਂ ਵੀ ਉਹਨੇ ਗੱਡੀ ਇੱਥੇ ਵੇਚਣ ਲਈ ਆ ਮੈਨੂੰ ਖੜਾਈ ਆ ਪਹਿਲੀ ਗੱਲ ਉਹ ਇੱਥੇ ਹਾਜ਼ਰ ਸੀਗਾ ਇੱਥੇ ਬਖਤਾਓ ਮੈਨੇਜਰ ਦੇ ਤੌਰ ਤੇ ਉਹ ਨੌਕਰੀ ਦਾ ਕੰਮ ਕਰਦਾ ਸੀਗਾ ਸਾਡੀ ਭੂਆ ਦਾ ਪੋਤਾ ਹੋਣ ਕਰਕੇ ਅਸੀਂ ਉਹਤੇ ਸਾਰਾ ਵਿਸ਼ਵਾਸ ਕਰਦੇ ਸੀ ਆਪਦਾ ਘਰ ਦਾ ਮੁੰਡਾ ਸੀ ਜੀ ਅਸੀਂ ਉਹ ਜੋ ਵੀ ਅਸੀਂ ਕੰਮ ਕਰ ਕੀਤਾ ਸਾਰਾ ਉਸ ਬੰਦੇ ਦੇ ਰਾਹੀ ਕੀਤਾ ਜਿਹੜੀ ਗੱਡੀ ਦਾ ਇਹ ਗੱਲ ਕਰ ਰਿਹਾ ਜੀ ਉਹ ਗੱਡੀ ਦਾ ਪਹਿਲਾਂ ਤਾਂ ਸਾਨੂੰ ਪ੍ਰੂਫ ਚਾਹੀਦਾ ਹੈ ਗੱਡੀ ਕਿਤੋਂ ਲੈ ਕੇ ਆਇਆ ਕਿ ਨੂੰ ਇਹਨੇ ਪੈਸੇ ਪਾਏ ਆ ਕਿੱਥੇ ਭੇਜਾ ਕਿੱਥੋਂ ਇਹਨੇ ਪੈਸੇ ਲਿਆਂਦੇ ਆ ਦੂਜੀ ਗੱਲ ਇਹ ਗੱਡੀ ਅਸੀਂ ਖੁਦ ਲੈ ਕੇ ਆਂਦੀ ਆ ਮੈਂ ਆਪਣੇ ਡੀਪੀਆਰ ਮੋਲਜ ਵਿੱਚੋਂ ਪੈਸੇ ਪਾ ਕੇ ਦਿੱਲੀੋਂ ਪਰਚੇਜ਼ ਕੀਤੀ ਆ ਮੇਰੇ ਨਾਲ ਬੋਬੀ ਗੱਲ ਮੁੰਡਾ ਬੈਠਾ ਡਿਲੀਵਰੀ ਲੈਟਰ ਇਹਦੇ ਨਾਂ ਤੇ ਭਰਿਆ ਵਾ ਇਹ ਮੁੰਡਾ ਇਹ ਮੁੰਡਾ ਦਿੱਲੀੋਂ ਗੱਡੀ ਪਰਚੇਜ਼ ਕਰਕੇ ਡਿਲੀਵਰੀ ਲੈਟਰ ਰਾਹੀਂ ਲੈ ਕੇ ਆਉਂਦਾ ਉਹਦੇ ਆ ਸਾਡੇ ਕੋਲੇ ਪ੍ਰੂਫ ਪਏ ਆ ਸਾਰੇ ਪੇਪਰ ਇਹ ਨੌਜਵਾਨ ਬੋਬੀ ਗੱਲਾ ਜਿਹੜਾ ਮੇਰੇ ਕੋਲ 5 ਸਾਲ ਤੋਂ ਮੇਰੇ ਕੋਲੇ ਕੰਮ ਕਰਦਾ ਲਿਆਲ ਸਿੰਘ ਹਾਲ ਤੋਂ ਆ ਗੱਡੀ ਦੀ ਦਾ ਸੌਦਾ ਕਿੰਨੇ ਦਾ ਹੋਇਆ ਸੀਗਾ ਇਹ ਸੌਦਾ ਸੀ ਪ੍ਰਿੰਸ ਮੈਡੀਕਲ ਹਾਲ ਆ ਸਾਡੀ ਮੰਡੀ ਚ ਮੁੰਡਾ ਪ੍ਰਿੰਸ ਆਉਦਾ ਨਾਮ ਵੀ ਜੀ ਅਸੀਂ ਉਸ ਬੰਦੇ ਨੂੰ ਗੱਡੀ ਵੇਚੀ ਸੀ 4 ਲੱਖ 90 ਹਜ਼ਾਰ ਰੁਪਏ ਦੀ ਇਹ ਗੱਡੀ ਦੀ ਡਿਲੀਵਰੀ ਜਦੋਂ ਦਿੱਤੀ ਆ ਆ ਸਾਡੇ ਕੋਲ ਡਿਲੀਵਰੀ ਲੈਟਰ ਪਿਆ ਸਾਡੇ ਗੁਰਵਿੰਦਰ ਸਿੰਘ ਜੀ ਆ ਇਹਨਾਂ ਨੇ ਇਹ ਡਿਲੀਵਰ ਕੀਤੀ ਆ ਪ੍ਰਿੰਸ ਨੇ ਖੁਦ ਹੀ ਫੋਟੋ ਖਿੱਚੀ ਆ ਗੱਡੀ ਡਿਲੀਵਰ ਕਰਨ ਵੇਲੇ ਦੂਜੀ ਗੱਲ ਲੈ ਕੇ ਕਿੱਥੋਂ ਆਂਦੀ ਸੀਗੇ ਇਹ ਗੱਡੀ ਅਸੀਂ ਦਿੱਲੀ ਤੋਂ ਲੈ ਕੇ ਆਂਦੀ ਸੀ ਜੀ ਉਹ ਕਿੰਨੇ ਦੀ ਲੈ ਕੇ ਆਂਦੀ ਸੀ ਉਹ 390000 ਦੀ ਲੈ ਕੇ ਆਂਦੀ ਸੀ ਜੀ ਇਹਦੇ ਪੰਜਾਬ ਨੰਬਰ ਆਦਿਕਾ ਨੰਬਰ ਲਵਾਉਂਦੇ ਖਰਚਾ ਲੱਗਣਾ ਸੀ ਕੁਛ ਇਹ ਗੱਡੀ ਦਾ ਕੰਮਕਾਰ ਕਾਫੀ ਹੁੰਦਾ ਸੀ ਉਹ ਤੇ ਖਰਚਾ ਹੋ ਕੇ ਸਾਨੂੰ ਇਹ ਚ 12000 ਰੁਪਏ ਅਗਲੇ ਚੁਕਵਾਈ ਕਰਕੇ ਅਸੀਂ ਗੱਡੀ ਸੇਲ ਕੀਤੀ ਸੀ ਜਿਉਂ ਕੌਣ ਲੈ ਕੇ ਆਇਆ ਸੀ ਦਿੱਲੀੋਂ ਬੋਬੀ ਗੱਲ ਗੱਡੀ ਲੈ ਕੇ ਆਇਆ ਸੀਗੇ ਜੀ ਤੇ ਇਹਦੀ ਪੇਮੈਂਟ ਤੁਸੀਂ ਪੇ ਪੇਮੈਂਟ 210000 ਰੁਪਏ ਡੀਪੀ ਆਟੋਮੋਬਾਈਲ ਚ ਪਾਈ ਵੀ ਹੈ ਸਾਡੀ 180000 ਰੁਪਏ ਸਾਡਾ ਕੈਸ਼ ਦਿੱਤਾ ਵਾ ਇਹਦੇ ਜਣੀ ਤੁਸੀਂ ਸਬੂਤ ਉਹ ਸਾਡੇ ਕੋ ਬਕਾਇਦਾ ਪ੍ਰੂਫਾਂ ਦੇ ਮਰਤਾਬਕ ਅਸੀਂ ਗੱਲ ਕਰ ਰਹੇ ਆ ਜੀ ਜਿਹੜਾ ਬੰਦਾ ਕਹਿੰਦਾ ਮੈਂ ਗੱਡੀ ਮੇਰੀ ਆ ਉਹ ਸਾਨੂੰ ਆਪਣੇ ਪ੍ਰੂਫ ਦਿਖਾਵੇ ਗੱਡੀ ਕਿੱਥੋਂ ਲੈ ਕੇ ਆਇਆ ਕੀ ਤੋਂ ਲੈ ਕੇ ਆਇਆ ਕਿੰਨੇ ਪੈਸੇ ਕਿਹਨੂੰ ਦੇ ਕੇ ਆਇਆ ਉਸ ਤੋਂ ਬਾਅਦ ਜਦੋਂ ਇਹ 17 ਤਰੀਕ ਨੂੰ ਗੱਡੀ ਸੇਲ ਕੀਤੀ ਆ ਪ੍ਰਿੰਸ ਮੈਡੀਕਲ ਨੂੰ ਗੁਰਵਿੰਦਰ ਸਿੰਘ ਜੀ ਕੋਲ ਬੈਠੇ ਆ ਇਹਨਾਂ ਨੇ ਗੱਡੀ ਸੇਲ ਕੀਤੀ ਆ ਪ੍ਰਿੰਸ ਨੇ ਖੁਦ ਫੋਟੋ ਖਿੱਚੀ ਆ ਉਸ ਤੋਂ ਬਾਅਦ 17 ਤਰੀਕ ਨੂੰ ਸਾਡਾ ਡੀਪੀਆਟੋ ਮੋਬਾਈਲ ਦੇ ਪੇਜ ਚੱਲਦਾ ਜਿਹਦੇ ਉੱਤੇ ਅਸੀਂ ਫੋਟੋ ਪਾਈ ਆ ਇਹ ਡੀਪੀ ਆਟੋ ਮੋਬਾਈਲ ਦਾ ਪੇਜ ਇਹੀ ਫਾਲੋ ਕਰਦਾ ਸੀਗਾ ਐਨੀ ਉਹਦੇ ਉੱਤੋਂ ਅਪਰਾਈ ਕੀਤਾ ਗੱਡੀ ਵੇਚੇ ਦਾ ਇੱਥੇ ਸਾਡੇ ਕੋਲੇ ਇਹ ਕੰਮ ਕਰਦਾ ਸੀ ਇਹੀ ਗੱਡੀਆਂ ਸੇਲ ਪਰਚੇਜ ਕਰਦਾ ਸੀ ਉਸ ਤੋਂ ਬਾਅਦ ਐਨੀ 18 ਤਰੀਕ ਨੂੰ ਆ ਖੁਦ ਗੱਡੀ ਸੇਲ ਕੀਤੀ ਆ ਇਹ ਕਿਹੜੀ ਗੱਡੀ ਇਹ ਗੱਡੀਆਂ ਸਾਡੇ ਕੋਲ ਜਿਵੇਂ ਸੇਲ ਪਰਚੇਜ ਦਾ ਕੰਮ ਕਰਦੇ ਆ ਆਲ ਓਵਰ ਗੱਡੀਆਂ ਉਸ ਤੋਂ ਬਾਅਦ ਸਾਡੇ ਕੋਲ ਕੰਮ ਕਰਦੇ 18 ਨੂੰ ਵੀ ਸੇਲ ਕੀਤੀ ਆ 19 ਨੂੰ ਵੀ ਕੀਤੀ ਆ 20 25 ਨੂੰ ਵੀ ਕੀਤੀ ਆ ਖੁਦ ਇੱਥੇ ਮਾਲਕ ਦੇ ਸਬੂਤ ਦੇ ਉੱਤੇ ਪ੍ਰੂਫ ਦੇ ਉੱਤੇ ਇਹ ਕੰਮ ਕਰਦਾ ਸੀਗਾ ਠੀਕ ਹੈ ਜੀ ਸਾਨੂੰ ਇਹ ਪ੍ਰੂਫ ਦਵੇ ਵੀ ਇਹ ਗੱਡੀ ਮੇਰੀ ਆ ਸਾਨੂੰ ਸਾਨੂੰ ਕਈ ਦਿਨਾਂ ਤੋਂ ਹਰਾਸਮੈਂਟ ਕਰ ਰਿਆ ਐਸਐਸਪੀ ਸਾਹਿਬ ਦੇ ਇਹਨਾਂ ਨੇ ਦਰਖਾਸਤ ਦੇ ਕੇ ਆਂਦੀ ਸੀ ਜਿਹਦੇ ਬਰਾਬਰ ਤੇ ਸਾਨੂੰ ਡਿਪਟੀ ਸਾਹਿਬ ਦੇ ਕੋਲ ਲਾਇਆ ਗਿਆ ਅਸੀਂ ਆਪਣੇ 10 ਬੰਦੇ ਭਾਈਚਾਰੇਕ ਤੌਰ ਤੇ ਜਾ ਕੇ ਪ੍ਰੂਫ ਦੇ ਕੇ ਜਾਂਦੇ ਆ ਡਿਪਟੀ ਸਾਹਿਬ ਨੇ ਸਾਡੀ ਸਾਰੀ ਗੱਲ ਸੁਣ ਕੇ ਸਾਨੂੰ ਸਾਡੇ ਬਿਆਨ ਨੋਟ ਕੀਤੇ ਗਏ ਆ ਉੱਥੇ ਚਾਰਾ ਬੰਦਿਆਂ ਦੇ ਉੱਥੇ ਬਿਆਨ ਨੋਟ ਹੋਏ ਹੋਏ ਆ ਉਸ ਤੋਂ ਬਾਅਦ ਸਾਡੀ ਦਰਖਾਸਤ ਦਿੱਤੀ ਵੀ ਸੀ ਉਹ ਨਿਹਾਲ ਸਿੰਘ ਥਾਣੇ ਜਾਈ ਆ ਉੱਥੇ ਕੋਈ ਕਾਰਵਾਈ ਹੋ ਰਹੀ ਆ ਕੋਈ ਹੋ ਰਹੀ ਆ ਜੋ ਉਹਨਾਂ ਨੇ ਮੈਥੋਂ ਸਬੂਤ ਮੰਗਿਆ ਮੈਂ ਥਾਣੇ ਦੇ ਵਿੱਚ ਸਾਰੇ ਪ੍ਰਾਇਵ ਕਰਵਾਤੇ ਆ ਇੱਕ ਉਹਨਾਂ ਨੇ ਇਹ ਦੋਸ਼ ਲਾਇਆ ਕਿ ਇੱਥੇ ਜਿਹੜਾ ਜੀਪੀ ਆਟੋਮੋਬਾਈਲਸ ਦੇਰ ਨਾਲ ਦਾ ਕਹਿੰਦਾ ਕਿ ਕੋਈ ਨੰਬਰ ਪੰਜ ਕੀਤੇ ਜਾਂਦੇ ਆ ਏਜੰਸੀਆਂ ਵੱਲ ਕੇ ਇੱਕ ਉਹਨਾਂ ਨੇ ਸਲੇਰਿਓ ਗੱਡੀ ਦਾ ਬਿਲਕੁਲ ਜੀ ਜਿਹੜੀ ਸਲੇਰਿਓ ਗੱਡੀ ਦੀ ਗੱਲ ਹੈ ਜੀ ਉਹ ਮੇਰੇ ਜਿਹੜੀ ਗੱਡੀ ਸਲੇਰਿਓ ਦੀ ਗੱਲ ਕਰਦਾ ਨੰਬਰ ਪੰਜ ਕਰਨ ਵਾਲੀ ਜੀ ਇਹ ਖੁਦ ਗੱਡੀ ਮਾਨਸਾ ਤੋਂ ਲੈ ਕੇ ਆਇਆ ਸੀਗਾ ਜੀ ਉਹਦਾ ਸਾਡਾ ਡੀਪੀ ਆਟੋਮੋਬਾਈਲ ਦਾ ਲੈਟਰ ਪੈਟ ਵੀ ਗਿਆ ਵਾ ਜੀ ਸਟਾਮ ਬਣ ਕੇ ਆਇਆ ਵਾ ਉਹ ਗੱਡੀ ਪੰਜ ਨਹੀਂ ਉਹ ਅਸੀਂ ਕਵਾੜ ਦਾ ਕੰਮ ਕਰਦੇ ਆ ਜੀ ਉਹਦੇ ਵਿੱਚੋਂ ਕੁਝ ਪਾਰਟ ਸਾਨੂੰ ਪੁਰਾਣੇ ਚਾਹੀਦੇ ਹੁੰਦੇ ਆ ਉਹ ਗੱਡੀ ਲੈ ਕੇ ਆਉਂਦੀ ਵੀ ਆ ਪਾਰਟ ਆ ਉਹ ਗੱਡੀਆਂ ਦੇ ਉਹਦੇ ਵਿੱਚ ਸਹਿਜੋ ਗੱਡੀ ਨਹੀਂ ਉਹ ਇਹ ਖੁਦ ਲੈ ਕੇ ਆਇਆ ਉਹ ਉਸ ਤੋਂ ਇਲਾਵਾ ਇਹ ਇਹ ਨੂੰ ਇਹ ਹੋਇਆ ਵਾ ਵੀ ਇੱਕ ਪੀਵੀ08 ਦਾ ਸਾਡੇ ਤੇ ਦੋਸ਼ ਲਾਇਆ ਗਿਆ ਵੀ ਇਹ ਤਾਂ ਪੀਵੀ08 ਦਾ ਨੰਬਰ ਪੰਜ ਕੀਤਾ ਉਹ ਮੇਰੇ ਜੀਜਾ ਜੀ ਆ ਤਵੇ ਤੋਂ ਉਹਨਾਂ ਦੀ ਗੱਡੀ ਇੱਥੇ ਕੰਮ ਹੋਣ ਵਾਸਤੇ ਸਲੇਰੂ ਆਈ ਸੀ ਉਹਦੇ ਤੇ ਪੀਵੀ08 ਨੰਬਰ ਲੱਗਿਆ ਵਾ ਮੇਰੀ ਸਿਸਟਰ ਹੈਂਡੀਕੈਪਡ ਆ ਉਹ ਗੱਡੀ ਅ ਟੀਚਰਾਂ ਸਰਕਾਰੀ ਆਟੋਮੈਟਿਕ ਆ ਉਹ ਗੱਡੀ ਉਹ ਯੂਜ਼ ਕਰਦੇ ਆ ਉਹ ਕੰਮ ਹੋਣ ਵਾਸਤੇ ਗੱਡੀ ਆਈ ਸੀ ਅਸੀਂ ਤਿੰਨ ਚਾਰ ਦਿਨ ਉਹਦੀ ਟ੍ਰਾਈ ਲੈਣ ਵਾਸਤੇ ਗੱਡੀ ਆਪਦੇ ਕੋਲ ਰੱਖੀ ਬਾਜ਼ਾਰ ਗਏ ਆ ਹੋ ਸਕਦਾ ਉਹਦੇ ਬਾਰੇ ਆਪਦੇ ਗੱਲ ਕਰਦਾ ਇਹਦੀ ਤਵੀਸ਼ ਕਰਾਈ ਜਾਵੇ ਵੀ ਕਿਹੜੀ ਗੱਡੀ ਤੇ ਪੰਜ ਨੰਬਰ ਲੱਗਿਆ ਪਰ ਜੇ ਕੋਈ ਇਸ ਤਰ੍ਹਾਂ ਦਾ ਕੰਮ ਕੇਸ ਨਿਕਲੂਗਾ ਅਸੀਂ ਬੰਦੀ ਸਜ਼ਾ ਦੇ ਹੱਕਦਾਰ ਹੋਵਾਂਗੇ ਪਰ ਮੇਰੇ ਪਿੱਛੇ ਇਸ ਬੰਦੇ ਨੇ ਬਹੁਤ ਡਿਪਾਰਟਮੈਂਟ ਲਾਏ ਆ ਬਹੁਤ ਬੰਦਿਆਂ ਤੋਂ ਮੈਨੂੰ ਖਜਲ ਖਰਾਵੀ ਕਰਾ ਰਿਆ ਮੈਨੂੰ ਇੱਥੇ ਤੱਕ ਕੀ ਮੈਨੂੰ ਆਪ ਨੂੰ ਆਉਣ ਜਾਣ ਤੇ ਵੀ ਬਾਹਰ ਦਿੱਕਤ ਆ ਰਹੀ ਹੈ ਮੇਰੇ ਪਿੱਛੇ ਐਰੇ-ਗਰੇ ਬੰਦੇ ਵੀ ਲੱਗ ਰਹੇ ਆ ਮੇਰਾ ਕਿਸੇ ਨਾ ਕੋਈ ਹੋਰ ਹੈ ਨਹੀਂਗਾ ਕਹੇ ਨਾਲ ਮੇਰਾ ਕੋਈ ਦੋਸ਼ਮਣ ਨਹੀਂ ਮੇਰੀ ਬੇਨਤੀ ਹੈ ਵੀ ਇਹ ਸਚਾਈ ਦੀ ਸਚਾਈ ਜਲਦੋਂ ਜਲਦ ਕੀਤੀ ਜਾਵੇ ਤੁਹਾਡੇ ਨਾਲ ਹੀ ਮੈਂ ਤਾਂ ਸਾਹਮਣੇ ਬੈਠਾ ਇੱਕ ਇੱਕ ਉਹਨਾਂ ਨੇ ਦੋਸ਼ ਲਾਇਆ ਕਿ ਪੁਲਿਸ ਪ੍ਰਸ਼ਾਸਨ ਰਾਹੀਂ ਉਹ ਕਹਿੰਦੇ ਕਿ ਮੇਰੀ ਦਾਦੀ ਜਿਹੜੇ ਬਿਮਾਰ ਨੇ ਔਰ ਵੀ ਪੁਲਿਸ ਪ੍ਰਸ਼ਾਸਨ ਰਾਹੀਂ ਮੈਨੂੰ ਤੰਗ ਪ੍ਰੇਸ਼ਾਨ ਕੀਤਾ ਜਾਵੇ ਦੇਖੋ ਜੀ ਮੈਂ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਕੁਝ ਕਹਿ ਸਕਦਾ ਜੇ ਸਾਡੇ ਭੂਆ ਜੀ ਆ ਬਿਮਾਰ ਆ ਜੇ ਇਹ ਗੱਲ ਇਹ ਨਹੀਂ ਉਹ ਅੱਜ ਦੇ ਮੂਹਾਰਾ 4 ਸਾਲਾਂ ਤੋਂ ਬਿਮਾਰ ਚੱਲ ਰਹੇ ਆ ਅਸੀਂ ਉਹਨਾਂ ਦੇ ਨਾਲ ਆ ਆਪਦੀ ਭੂਆ ਜੀ ਦੇ ਨਾਲ ਅੱਜ ਵੀ ਉਹਨਾਂ ਦੇ ਨਾਲ ਰਹਾਂਗੇ ਪਰ ਜਿਹੜੀ ਪੋਸਿਬਲ ਰਸਨਾਈ ਗੱਲ ਆ ਕਾਨੂੰਨੀ ਕਾਰਵਾਈ ਦੇ ਹਿਸਾਬ ਨਾਲ ਕੋਈ ਕਾਰਵਾਈ ਹੋ ਰਹੀ ਆ ਜੇ ਨਹੀਂ ਹੋ ਰਹੀ ਮੈਨੂੰ ਪਤਾ ਨਹੀਂਗਾ ਜੇ ਆ ਸਾਨੂੰ ਸਾਨੂੰ ਕਿਤੇ ਬੁਲਾਇਆ ਗਿਆ ਅਸੀਂ ਆਪਦੇ ਉੱਥੇ ਡਾਕੂਮੈਂਟ ਦੇ ਕੇ ਜਾਂਦੇ ਆ ਥਾਣੇ ਦੇ ਵਿੱਚ ਡਾਕੂਮੈਂਟ ਜਮ੍ਹਾਂ ਕਰਵਾਏ ਆ ਇਸ ਗੱਡੀ ਦੇ ਆਧਾਰ ਤੇ ਅਸੇ ਨੂੰ ਸੂਚਾਈ ਦਿੱਤੀ ਜਾਵੇ ਤੁਸੀਂ ਕੀ ਮੰਨ ਕਰਦੇ ਆ ਜੀ ਇਹ ਇਹ ਚੀਜ਼ ਦਾ ਨਤਾਰਾ ਹੋਣਾ ਚਾਹੀਦਾ ਜੀ ਜਿਹਦੀ ਗੱਡੀ ਆ ਉਹਦੀ ਝੋਲੀ ਪਾਈ ਜਾਵੇ ਜਿਹੜੇ ਬੰਦੇ ਨੇ ਝਾਲੀ ਕੰਮ ਕੀਤਾ ਮੈਂ ਕੀਤਾ ਦਾ ਮੈਨੂੰ ਸਜ਼ਾ ਮਿਲੇ ਜਿਹੜੇ ਬੰਦੇ ਨੇ ਇਹਦੀ ਗੱਡੀ ਦੇ ਉੱਤੇ ਭਰਾਵ ਤੇ ਆਪ ਝਾਲੀ ਕੰਮ ਕੀਤਾ ਕੋਈ 420 ਦੇ ਵਿੱਚ ਨਾਕ ਵਰਾਈ ਆ ਸਾਡੇ ਕੋਲ ਪ੍ਰੂਫਾ ਸਮੇਤ ਪਿਆ ਇੱਕ ਉਹਨਾਂ ਨੇ ਜਿਹੜੇ ਪ੍ਰੂਫਸ ਲੋ ਕੀਤੇ ਆ ਉਹਨਾਂ ਨੇ ਐਨਓਸੀ ਸ਼ੋ ਕੀਤੀ ਆ ਕਿ ਉਹ ਐਨਓਸੀ ਸੀ ਮੇਰੇ ਨਾਮ ਦੇ ਕਿਟਾ ਉਹ ਐਨਓਸੀ ਇਹਨਾਂ ਨੇ ਮੇਰੇ ਇਹਨਾਂ ਦਿੱਲੀੋਂ ਜਿੱਥੇ ਸੇਲ ਪਰਚੇਜ਼ ਦਾ ਕੰਮ ਕਰਦੇ ਆ ਇਹਨੂੰ ਪਤਾ ਵੀ ਕਿੱਥੋਂ ਸੇਲ ਪਰਚੇਜ਼ ਕਰਦੇ ਆ ਮੇਰੇ ਫੋਨ ਦੇ ਉੱਤੋਂ ਹੀ ਇਨੇ ਆਪਣਾ ਆਧਾਰ ਕਾਰਡ 420 ਦਿਨਾਂ ਮੇਰੇ ਫੋਨ ਦੇ ਉੱਤੇ ਆਧਾਰ ਕਾਰਡ ਬੰਦੇ ਨੂੰ ਮੂਰੇ ਪਾ ਕੇ ਨਰੀੜ ਮਾਰਤਾ ਜਦੋਂ ਉਹਦੀ ਐਨਓਸੀ ਬਣ ਕੇ ਆਈ ਇਹਦੇ ਮੈਨੂੰ ਫੋਨ ਕੀਤਾ ਐਨਓਸੀ ਕਾਗਜ਼ ਪੱਤਰ ਇਹਦੇ ਕੋਲ ਆਉਂਦੇ ਸੀ ਇਨੇ ਮੈਨੂੰ ਕਿਹਾ ਵੀ ਚਾਚਾ ਇਹ ਐਨਓਸੀ ਆ ਗਈ ਪ੍ਰਿੰਸ ਦੇ ਨਾਂ ਤੇ ਪ੍ਰਿੰਸ ਸਿੰਘਲੇ ਨੂੰ ਜਿਹਨੂੰ ਇਹ ਪ੍ਰਿੰਸ ਸਿੰਘਲਾ ਇਹ ਖੋਦਾ ਜਿਹਨੂੰ ਅਸੀਂ ਗੱਡੀ ਵੇਚੀ ਸੀ ਉਹਦਾ ਨਾਮ ਵੀ ਪ੍ਰਿੰਸ ਆ ਅਸੀਂ ਉਹ ਵੈਰੀਫਾਈ ਕਰਵਾਤਾ ਇਨੇ ਗੱਡੀ ਆਪਣੇ ਨਾਮ ਕਰਵਾ ਲਈ ਸਾਨੂੰ ਪਤਾ ਬਾਅਦ ਚ ਲੱਗਿਆ ਜਦੋਂ ਆਰਸੀ ਇਹਨੇ ਆ ਖੁਦ ਹੀ ਦੱਸਿਆ ਵੀ ਇਹ ਗੱਡੀ ਮੇਰੇ ਨਾਂ ਤੇ ਆ ਵੀ ਮੈਂ ਗੱਡੀ ਚੋਰੀ ਹੋ ਗਈ ਮੇਰੇ ਵੱਡੇ ਭਰਾ ਨੂੰ ਖੁਦ ਫੋਨ ਕਰਕੇ ਕਹਿੰਦਾ ਵੀ ਮੇਰੀ ਗੱਡੀ ਚੋਰੀ ਹੋ ਗਈ ਆ। ਵੀ ਗੱਡੀ ਮੈਂ ਉੱਥੇ ਚੱਲਿਆ ਪੁਲਿਸ ਲੈ ਕੇ। ਮੇਰੇ ਵੱਡੇ ਭਰਾ ਨੇ ਕਿਹਾ ਵੀ ਸਾਨੂੰ ਪਤਾ ਸਾਡਾ ਭਰਾ ਕਿੱਡਾ ਵੱਡਾ ਚੋਰ ਆ। ਠੀਕ ਆ। ਬਾਕੀ ਮੈਂ ਇਲਾਕੇ ਦੇ ਵਿੱਚ ਨਿਹਾਲ ਸਿੰਘਾ ਦੇ ਮੈਨੂੰ ਸਾਰੇ ਬੰਦੇ ਜਾਣਦੇ ਆ। ਮੇਰੀ ਤਵੀਸ਼ ਕੀਤੀ ਜਾਵੇ ਮੈਂ ਕਿੱਡਾ ਵੱਡਾ ਡਾਕੂ ਆ ਕਿੱਡਾ ਵੱਡਾ ਮੈਂ ਚੋਰ ਆ। ਸੋ ਤੋਂ ਮੈਂ ਮੰਗ ਕਰਦਾ ਇਨਸਾਫ ਦਵਾਇਆ ਜਾਵੇ ਮੈਨੂੰ। ਜੋ ਮੈਂ ਅੱਜ ਤੋਂ 1.5 ਮਹੀਨੇ ਦਾ ਪਰੇਸ਼ਾਨ ਹੋ ਰਿਆਂ। ਮੈਂ ਆਪਦਾ ਕੰਮ ਕਾਰ ਛੱਡ ਕੇ ਮੈਂ ਆਪਦੇ ਬੱਚਿਆਂ ਨੂੰ ਵੀ ਟਾਈਮ ਦੇ ਰਿਹਾ ਤੇ ਮੈਂ ਦਿਮਾਗੀ ਤੌਰ ਤੇ ਪਰੇਸ਼ਾਨ ਅੱਜ ਪੂਰਾ ਜੋ ਬੰਦੇ ਨੇ ਇਹਨੇ ਮੇਰੇ ਨਾਲ 420 ਕੀਤੀ ਆ ਜਿਹੜੇ ਮੇਰੇ ਵਿਸ਼ਵਾਸ ਵਾਲੇ ਮੇਰੇ ਨਾਲ ਹੋਰ 20 ਵਰਕਰ 10 ਵਰਕਰ ਕੰਮ ਕਰ ਰਹੇ ਆ ਮੈਂ ਕਿਸੇ ਤੇ ਵਿਸ਼ਵਾਸ ਕਰਨ ਯੋਗ ਨਹੀਂ ਤੇ ਮੈਂ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਿਆ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਡਾਕੂਮੈਂਟਸ ਨੇ origial ਡਾਕੂਮੈਂਟਸ ਨੇ ਕਿਉਂਕਿ ਜੇਕਰ ਜਾਂਦੀ ਹੋ ਤਾਂ ਹੁਣ ਤੱਕ ਕੋਈ ਸਟੇਟਸ ਨਹੀਂ ਆ ਰਿਹਾ ਇਹ ਜਿਹੜੇ ਲੀਗਲ ਡਾਕੂਮੈਂਟ ਕਹਿੰਦਾ ਤਾਂ ਹੀ ਉਹ ਜਦੋਂ ਲੀਗਲ ਡਾਕੂਮੈਂਟ ਲੀਗਲ ਡਾਕੂਮੈਂਟਾਂ ਦੇ ਵਿੱਚ ਵਿਸ਼ਵਾਸ ਘਾਤ ਹੋ ਜੇ ਉਹਦੀ ਇਨਕਾਰੀ ਤਾਂ ਹੋਣੀ ਚਾਹੀਦੀ ਆ ਇਹ ਮੇਰੇ ਨਾਲ ਵਿਸ਼ਵਾਸ ਘਾਤ ਹੋਇਆ ਮੇਰੇ ਫੋਨ ਤੋਂ ਹੀ ਆਵਾਜ਼ ਆਧਾਰ ਕਾਰਡ ਭੇਜ ਕੇ ਡੀਡ ਵਜਿਆ ਮਾਰਿਆ ਗਿਆ ਮੋਰਲੇ ਬੰਦੇ ਨੇ ਮੇਰਾ ਨੰਬਰ ਦੇਖ ਕੇ ਇਹਦੇ ਨਾਲ ਤੇ ਐਨਓਸੀ ਕਰਵਾਤੀ ਜਦੋਂ ਐਨਓਸੀ ਆਈ ਨੰਬਰ ਲਵਾਉਣ ਵਾਸਤੇ ਪ੍ਰਿੰਸ ਦੇ ਨਾਂ ਤੇ ਆਈ ਪਰ ਇਹਨੇ ਮੈਨੂੰ ਕਿਹਾ ਪ੍ਰਿੰਸ ਦੇ ਨਾਂ ਤੇ ਮੈਂ ਐਨਓਸੀ ਆ ਗਈ ਮੈਂ ਪਤਾ ਨੰਬਰ ਲਵਾ ਦੇ ਮੈਂ ਇਹ ਤੇ ਵਿਸ਼ਵਾਸ ਕੀਤਾ ਮੈਂ ਨਾਲ ਵਿਸ਼ਵਾਸ ਘਾਤ ਕੀਤਾ ਗਿਆ ਦੀ ਇਨਕਾਰੀ ਕਰਾਈ ਜਾਵੇ ਜਿਹੜਾ ਡੀਪੀ ਆਟੋ ਉਹਦਾ ਸੋਸ਼ਲ ਅਕਾਊਂਟ ਹੈ ਜੋ ਕਿ ਉਸ ਨੰਬਰ ਤੇ ਚੱਲ ਰਿਹਾ ਹੈ ਡੀਪੀ ਆਟੋ ਮੋਬਾਈਲ ਦਾ ਉਹ ਡੀਪੀ ਆਨ ਮੇਰਾ ਬੇਟਾ ਚਲਾਉਂਦਾ ਜੀ ਹੁਣ ਇਸ ਟਾਈਮ ਪਹਿਲਾਂ ਇਹ ਚਲਾਉਂਦਾ ਸੀਗਾ ਮੈਂ ਇਹ ਇਹਦਾ ਆਪਰੇ ਹੱਥ ਦਾ ਮੈਨੂੰ ਹਸਾਬ ਨਾ ਕੇ ਦਿੱਤਾ ਵਾ ਜਿੰਨਾ ਮੈਂ 411000 ਰੁਪਏ ਲੈਣਾ ਇਹ ਤੋਂ ਇਹ 411000 ਰੁਪਏ ਮੈਂ ਮੰਗਨ ਜਦੋਂ ਵੀ ਮੰਗਦਾ ਸੀਗਾ ਮੈਨੂੰ ਭਰਿਆ ਮੈਂ ਬਹੁਤ ਆਲਟਫਰਟ ਹੋਣ ਆਉਂਦੇ ਸੀਗੇ ਇਹਦੇ ਬਰਾਬਰ ਤੇ ਕੁਦਰਤੀ ਇਹਦੇ ਹੱਥ ਜੇ ਜਦੋਂ ਆਰਸੀ ਸਾਨੂੰ ਪਤਾ ਹੀ ਇਹ ਨਹੀਂ ਖੁਦ ਦੱਸਿਆ ਵੀ ਆਰਸੀ ਮੇਰੇ ਕੋਲ ਗੱਡੀ ਦੀ ਬਣ ਕੇ ਆ ਗਈ ਜਦੋਂ ਆਰਸੀ ਇਹਦੇ ਕੋਲ ਬਣ ਕੇ ਆ ਗਈ ਸਾਨੂੰ ਉਦੋਂ ਦੱਸਿਆ ਵੀ ਮੇਰੇ ਕੋਲ ਵੀ ਜੇ ਮਤਲਬ ਇਹ ਗੱਡੀ ਵੀ ਮੈਂ ਤੁਸੋਂ ਲੈਣੀ ਹੈ ਜੇ ਪੈਸੇ ਦਾ ਬਾਅਦ ਦੀਆਂ ਗੱਲਾਂ ਆ ਬੋਬੀ ਗੱਲਾਂ ਇੱਕ ਗੱਡੀ ਦਾ ਡਿਲੀਵਰੀ ਲੈਟਰ ਪਿਆ ਜਿੱਥੋਂ ਇਹ ਗੱਡੀ ਲੈ ਕੇ ਆਇਆ ਕੌਣ ਬੰਦਾ ਲੈ ਕੇ ਆਇਆ ਇਹਨੂੰ ਇਹ ਹੀ ਨਹੀਂ ਪਤਾ ਗੱਡੀ ਕਿਤੋਂ ਆਈ ਆ ਕੌਣ ਲੈ ਗਿਆ ਕਿਵੇਂ ਆਈ ਆ ਮੈਂ ਤੁਹਾਡਾ ਵੀਰੇ ਮੇਰਾ ਨਾਮ ਬੌਬੀ ਗੱਲ ਹੈ ਤੇ ਜਿਹੜਾ ਹੱਥ ਵਿੱਚ ਤੁਹਾਡੇ ਡਾਕੂਮੈਂਟ ਹੈ ਇਹ ਉਸੇ ਬ੍ਰੀਜ਼ਾ ਗੱਡੀ ਦਾ ਜਿਹਦੀ ਗੱਲ ਚੱਲ ਰਹੀ ਹੈ ਹਾਂਜੀ ਵੀਰੇ ਉਸੇ ਗੱਡੀ ਦਾ ਡਿਲੀਵਰੀ ਲੈਟਰ ਹੈ ਮੇਰੇ ਨਾਮ ਤੇ ਗੱਡੀ ਡਿਲੀਵਰ ਹੋਈ ਵੀ ਆ ਮੈਂ ਖੁਦ ਹੀ ਉੱਥੋਂ ਦਿੱਲੀ ਤੋਂ ਲੈ ਕੇ ਆਇਆ ਸੀ ਗੱਡੀ ਤੁਸੀਂ ਲੈ ਕੇ ਆਏ ਸੀ ਹਾਂਜੀ ਵੀਰੇ ਔਰ ਇਹ ਡਿਲੀਵਰੀ ਲੈਟਰ ਹੈ ਜਿਹੜਾ ਤੁਹਾਡੇ ਨਾਂ ਤੇ ਗੱਟਿਆ ਹੈ ਹਾਂਜੀ ਹਾਂਜੀ ਵੀਰੇ ਤੁਸੀਂ ਦੇਖ ਸਕਦਾ ਬੌਬੀ ਗੱਲ ਦੇ ਨਾਮ ਤੇ ਬਕਾਇਦਾ ਹੈ ਜੱਸੀ ਨੰਬਰ ਗੱਡੀ ਦਾ ਸਾਰਾ ਕੁਝ ਡਿਟੇਲ ਭਰੀ ਹੋਈ ਆ। ਪ੍ਰਿੰਸ ਸਿੰਘਲਾ ਇਹ ਕਹਿ ਰਿਹਾ ਕਿ ਇਹ ਗੱਡੀ ਮੇਰੀ ਹੈ। ਵੀਰੇ ਜੇ ਪ੍ਰਿੰਸ ਸਿੰਘਲਾ ਕਹਿ ਰਿਹਾ ਗੱਡੀ ਮੇਰੀ ਆ ਉਹਨੂੰ ਪਤਾ ਹੋਊਗਾ ਉਹ ਕਿੱਥੋਂ ਲੈ ਗਿਆ ਸਾਨੂੰ ਪ੍ਰੂਫ ਦੇ ਦੇ ਮੈਂ ਇੱਥੋਂ ਗੱਡੀ ਲੈ ਕੇ ਆਈ ਨਹੀਂ ਪੈਸਾਂ ਚ ਲੈ ਕੇ ਆਇਆ। ਜੀ। ਕੋਈ ਉਹਨੇ ਔਖਾਤੇ ਤੇ ਟ੍ਰਾਂਜੈਕਸ਼ਨ ਕੀਤੀ ਹੈ ਕੈਸ਼ ਦਿੱਤੀ ਆ। ਗਾਲੇ ਬੰਦੇ ਨੂੰ ਮਿਲਾਰੇ ਸਾਨੂੰ ਮੈਂ ਇੱਥੋਂ ਗੱਡੀ ਪਰਚੇਸ ਕੀਤੀ ਆ। ਸਾਡੇ ਕੋਲੇ ਸਾਰੇ ਡਾਕੂਮੈਂਟ ਪਏ ਆ ਅਸੀਂ ਕਿੱਥੋਂ ਗੱਡੀ ਪਰਚੇਸ ਕੀਤੀ ਆ। ਕਿਤੋਂ ਲਈ ਆ। ਬਾਈ ਮੈਂ ਇੱਕ ਚੀਜ਼ ਹੋਰ ਕਹਿੰਨੀ ਚਾਉਣਾ। ਮੇਰੇ ਖਿਲਾਫ ਜੋ ਦਰਖਾਸਤ ਗਈ ਆ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਜਿਸ ਤੱਕ ਮੈਨੂੰ ਪਤਾ ਲੱਗਿਆ ਨਹੀਂ ਮੈਨੂੰ ਕਿਸੇ ਨੇ ਪੜਾਈਆ ਨਹੀਂ ਮੈਂ ਪੜ੍ਹੀ ਆ ਪਰ ਮੈਨੂੰ ਪਤਾ ਲੱਗਿਆ ਵੀ ਮੇਰੇ ਤੇ ਦੋਸ਼ ਲੱਗਿਆ ਵੀ ਗੱਡੀ ਮੈਂ 5 ਮਹੀਨੇ ਆਪਦੇ ਕੋਲ ਖੜਾਈ ਰੱਖੀ ਆ ਨਾ ਤਾਂ ਮੈਂ ਇਹਦੀ ਗੱਡੀ ਸੇਲ ਕੀਤੀ ਤੇ ਨਾ ਮੈਂ ਇਹਨੂੰ ਪੈਸੇ ਦਿੱਤੇ ਇਹ ਚ ਬਹੁਤ ਵੱਡੀ ਗੱਲ ਆਈ ਐ ਕਿ ਜਿਹੜੀ ਮੈਨੂੰ 17 ਫਰਵਰੀ ਨੂੰ ਅਸੀਂ ਇਹ ਤੋਂ ਗੱਡੀ ਸੇਲ ਕਰਦੇ ਆ ਖੌਦੇ ਇਹ ਫੋਟੋ ਖਿੱਚਦਾ ਸੇਲ ਕਰੀ ਗੱਡੀ ਦੀ ਠੀਕ ਹੈ ਜੀ ਜੀ 17 ਫਰਵਰੀ ਨੂੰ ਸਾਡਾ ਡੀਪੀ ਆਟੋਮੋਬਾਈਲ ਦਾ ਅਕਾਊਂਟ ਬਣਿਆ ਵਾ ਉਹਦੇ ਉੱਤੇ ਮੈਂ ਐਕਸ਼ਨ ਕਰਦਾ ਗੱਡੀ ਸੇਲ ਕਰੀ ਦੀ ਗੱਡ ਲਿਖ ਕੇ ਭੇਜਦਾ ਓਕੇ ਕਰਦਾ 2 ਮਈ ਤੱਕ ਇਥੇ ਮੇਰੇ ਕੋਲ ਕੰਮ ਕਰਦਾ ਕੀ ਇਹ 2 ਮਈ ਤੱਕ 17 ਮਈ ਤੋਂ 17 ਫਰਵਰੀ ਤੋਂ ਲੈ ਕੇ 2 ਮਈ ਤੱਕ ਇਹਨੂੰ ਗੱਡੀ ਵਿਖੀ ਦਾ ਪਤਾ ਹੀ ਨਹੀਂ ਆਉਂਦਾ ਵੀ ਮੇਰੀ ਗੱਡੀ ਕਿੱਥੇ ਆ ਮੈਨੂੰ ਅਨਸਾਫ਼ ਸੁਵਾਇਆ ਜਾਵੇ ਭਾਈ ਜੀ ਝੂਠੀਆਂ ਦਰਖਾਸਤਾਂ ਦੇ ਕੇ ਮੈਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕੀਤਾ ਮੈਂ ਅੱਜ ਇਸ ਗੱਲ ਵਾਸਤੇ ਬਹੁਤ ਪਰੇਸ਼ਾਨ ਆ ਵੀ ਝੂਠੀਆਂ ਦਰਖਾਸਤਾਂ ਦੇ ਦੇ ਕੇ ਮੇਰੇ ਤੇ ਜੋ ਇਹ ਕੰਮ ਹੋ ਰਿਹਾ ਮੈਂ ਪਰੇਸ਼ਾਨਾ